ਕੁਛ ਇਹੋ ਜਿਹੀਆਂ ਅਦਭੁਤ ਚੀਜ਼ਾਂ ਤੁਹਾਨੂੰ ਸੋਚਣ ਤੇ ਮਜਬੂਰ ਕਰ ਦਿੰਦੀਆਂ ਹਨ ਵੀ ਇਹੋ ਜਿਹਾ ਵੀ ਕਦੀ ਕੁਛ ਹੋ ਸਕਦਾ ਹੈ। ਇਹ ਜਿਹੜੀ ਫੈਕਟਰੀ ਤੁਸੀਂ ਦੇਖ ਰਹੇ ਆ, ਸਦੀਆਂ ਪੁਰਾਣੀ ਇਹ ਫੈਕਟਰੀ ਆ। ਇਹ ਨਾ ਤਾਂ ਡੀਜ਼ਲ ਨਾਲ ਚੱਲਦੀ, ਨਾ ਪੈਟਰੋਲ ਨਾਲ ਚੱਲਦੀ ਤੇ ਨਾ ਚੱਲਦੀ ਹੈ ਬਿਜਲੀ ਨਾਲ। ਇਹ ਚੱਲਦੀ ਆ ਪਾਣੀ ਦੇ ਨਾਲ। ਬਿਲਕੁਲ ਤੁਸੀਂ ਸਹੀ ਸੁਣ ਰਹੇ ਆ। ਤੇ ਸਦੀਆਂ ਪਹਿਲਾਂ ਇਹ ਪਾਣੀ ਨਾਲ ਕਿੱਦਾਂ ਚੱਲਣੀ ਸ਼ੁਰੂ ਹੋਈ ਸੀ, ਇਹ ਸਾਰਾ ਇਤਿਹਾਸ ਦੱਸਾਂਗੇ ਵੀਡੀਓ ਦੇ ਵਿੱਚ।
ਇਹ ਹੈਗੀ ਆ 200 ਸਾਲ ਪੁਰਾਣੀ, ਬਿਲਕੁਲ ਆਜ਼ਾਦੀ ਤੋਂ ਪਹਿਲਾਂ ਗੋਰਿਆਂ ਦੇ ਟਾਈਮ ਨਾਲ ਇਹ ਬਣੀ ਹੋਈ ਫੈਕਟਰੀ ਆ। ਇਹ 200 ਸਾਲ ਪੁਰਾਣੀ ਬਿਲਡਿੰਗ ਆ ਔਰ ਅੱਜ ਵੀ ਇਹ ਲੈਂਟਰ ਇਦਾਂ ਲੱਗਦਾ ਇਦਾਂ ਬਿਲਕੁਲ ਨਵਾਂ ਹੁੰਦਾ ਨਾ। ਕੀ ਹੋ ਗਿਆ? ਅੱਖਾਂ ਕਾਹਦੇ ਭਰ?
ਯਾਰ, ਜਿਵੇਂ ਖੁਸ਼ੀ ਆ ਗਈ ਵੱਧ।
ਹਾਏ ਹਾਏ, ਕਿਆ ਬਾਤ। ਤੇ ਘਰਾੜ ਚੱਲਦਾ ਕਿੱਦਾਂ ਆ, ਤੁਹਾਨੂੰ ਅੱਜ ਆਪਾਂ ਇਹ ਵੀ ਦੱਸਣਾ ਆ। ਆ ਚੈੱਕ ਕਰੋ, ਰਾਈਟ, ਇਹ ਇਦਾਂ ਲੱਗਦਾ ਜਿੱਦਾਂ ਐਰੋਪਲੇਨ ਤੇ ਜਿਹੜੇ ਸਾਈਡਾਂ ਦੇ ਜੈਟ ਨਹੀਂ ਲੱਗੇ ਹੁੰਦੇ, ਉਹਦੇ ਮੂਹਰੇ, ਪਰਾਂ ਦੇ ਮੂਹਰੇ ਇਦਾਂ ਦਾ ਪਰ ਲੱਗਾ ਹੁੰਦਾ। ਬਟ ਪਹਿਲਾਂ ਜਿਨ੍ਹਾਂ ਦੇ ਵੀ ਮਾਪੇ, ਦਾਦਾ ਦਾਦੀ, ਨਾਨਾ ਨਾਨੀ ਸਿਰ ਤੇ ਜੀਂਦੇ ਆ, ਉਹਨਾਂ ਦੇ ਮਤਲਬ ਉਹਨਾਂ ਦੇ ਸਿਰ ਦੇ ਉੱਤੇ ਉਹਨਾਂ ਦਾ ਸਾਇਆ ਹੈਗਾ, ਉਹਨਾਂ ਦੀ ਰਿਸਪੈਕਟ ਕਰੋ, ਰਾਈਟ। ਬਹੁਤ ਕੁਝ ਇਹ ਪਾਣੀ ਨਲਕਿਆਂ ਰਾਹੀਂ ਆਉਂਦਾ ਹੁੰਦਾ ਸੀ, ਇਹ ਵੀ ਫੋਟੋਆਂ 'ਚ ਹੀ ਰਹਿ ਜਾਣਾ ਆ ਆਉਣ ਵਾਲੀ ਪੀੜ੍ਹੀ ਦੇ ਲਈ। ਹਾਂਜੀ, ਤੇ welcome ਇੱਕ ਨਵੇਂ ਵਲੌਗ ਦੇ ਵਿੱਚ। ਮੈਂ ਤੁਹਾਡਾ ਹਰਪਾਲ, Great Telecast ਚੈਨਲ ਤੋਂ, ਤੇ ਅੱਜ ਤੁਹਾਡੇ ਲਈ ਲੈ ਕੇ ਆਏ ਆ ਇੰਜੀਨੀਅਰਿੰਗ ਦਾ ਇੱਕ ਨਾਯਾਬ ਨਮੂਨਾ, 200 ਸਾਲ ਪੁਰਾਣਾ ਇੱਕ ਇਤਿਹਾਸ ਲੈ ਕੇ ਆਏ ਆ ਤੁਹਾਡੇ ਲਈ। ਤਾਂ ਪਹਿਲਾਂ ਤਾਂ ਨਿਗਾਹ ਮਾਰੋ, ਆ ਥੱਲੇ ਪਾਣੀ ਜਿਹੜਾ ਚੱਲ ਰਿਹਾ ਆ। ਐਕਚੁਅਲ ਦੇ ਵਿੱਚ ਇਹ ਜਿਹੜਾ ਅੰਦਰ ਇੱਕ ਕਮਰਾ ਬਣਿਆ ਨਾ, ਇਹਦੇ ਵਿੱਚ ਇੱਕ ਚੱਲ ਰਿਹਾ ਮਿੰਨੀ ਕਾਰਖਾਨਾ। ਯੈਸ, ਮਿੰਨੀ ਕਾਰਖਾਨਾ, ਇੱਕ ਮਿੰਨੀ ਫੈਕਟਰੀ ਚੱਲ ਰਹੀ ਆ। ਔਰ ਕਿੱਦਾਂ ਚੱਲ ਰਹੀ ਆ, ਇਹਦਾ ਤੁਹਾਨੂੰ ਵਿਸਤਾਰ ਦੇ ਨਾਲ ਦੱਸਾਂਗੇ। ਔਰ ਇਹ ਹੈਗੀ ਆ 200 ਸਾਲ ਪੁਰਾਣੀ, ਬਿਲਕੁਲ ਆਜ਼ਾਦੀ ਤੋਂ ਪਹਿਲਾਂ ਗੋਰਿਆਂ ਦੇ ਟਾਈਮ ਨਾਲ ਇਹ ਬਣੀ ਹੋਈ ਫੈਕਟਰੀ ਆ। ਇਹ ਪਾਣੀ ਜਿਹੜਾ ਅੰਦਰੋਂ ਫੈਕਟਰੀ ਦੇ ਵਿੱਚੋਂ ਘੁੰਮ ਕੇ ਥੱਲਿਓਂ ਦੀ ਆ ਰਿਹਾ ਆ, ਰਾਈਟ। ਤੇ ਕੀ ਆ ਇਹਦੇ ਅੰਦਰ, ਕਾਹਦੀ ਆ ਇਹ ਫੈਕਟਰੀ, ਤੇ ਆਪਾਂ ਗੱਲ ਕਰਾਂਗੇ ਇੱਥੇ ਨਾ। ਇਹਨੂੰ ਫੈਕਟਰੀ ਨੂੰ ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ ਜਾ ਕੇ। ਪਹਿਲਾਂ ਤੁਹਾਨੂੰ ਉਹਦੀ ਮੈਂ ਬਾਹਰਲੀ ਲੁੱਕ ਲੈ ਕੇ ਆਇਆ ਦਿਖਾਉਣ, ਤੇ ਇਹ ਬਾਹਰਲੀ ਲੁੱਕ ਆ। ਇਹ ਪਾਣੀ ਇੱਥੋਂ ਅੰਦਰ ਹੀ ਆ ਰਿਹਾ ਇਹਦੇ, ਆਹ ਦੇਖਿਓ, ਇੱਥੋਂ ਜਾ ਰਿਹਾ ਅੰਦਰ ਤੇ ਉੱਪਰ ਤੋਂ ਉੱਧਰ ਦੂਸਰੇ ਪਾਸੇ ਦੀ ਘੁੰਮ ਕੇ ਬਾਹਰ ਆ ਰਿਹਾ ਫੈਕਟਰੀ ਦੇ ਅੰਦਰ ਜਾ ਕੇ। ਕਾਹਦੀ ਫੈਕਟਰੀ ਆ, ਕੀ ਆ, ਇਹ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਅੱਗੇ ਦੱਸਾਂਗੇ। ਔਰ ਜਿਨ੍ਹਾਂ ਨੂੰ ਆਈਡੀਆ ਹੋ ਗਿਆ ਇਹ ਕੀ ਆ, ਉਹ ਕਮੈਂਟ ਸੈਕਸ਼ਨ 'ਚ ਪਹਿਲਾਂ ਹੀ ਜ਼ਰੂਰ ਦੱਸ ਦਿਓ, ਲਾਈਕ ਕਰਿਓ। ਤੇ ਮੈਂ ਆਇਆ ਅੱਜ ਬਟਾਲੇ ਦੇ ਲਾਗੇ, ਫਤਿਹਪੁਰ ਚੂੜੀਆਂ ਦੇ ਲਾਗੇ ਇੱਕ ਸਥਾਨ ਆ, ਇੱਕ ਪਿੰਡ ਆ। ਕੀ ਨਾਂ ਪਿੰਡ ਦਾ?
ਅਲੀਵਾਲ, ਨਹਿਰਾਂ ਵਾਲਾ।
ਨਹਿਰਾਂ ਵਾਲਾ। ਤੇ ਲਓ ਜੀ, ਨਹਿਰਾਂ ਵਾਲੇ ਦੇ ਵਿੱਚ ਵਾਕਈ ਨਹਿਰਾਂ ਬਹੁਤ ਚੱਲਦੀਆਂ ਤੇ ਇੱਥੇ ਮੈਨੂੰ ਬਜ਼ੁਰਗ ਮਿਲੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਆ ਬਜ਼ੁਰਗੋ?
ਠੀਕ ਹੈ ਜੀ।
ਲਓ ਜੀ, ਪਹਿਲਾਂ ਤਾਂ ਬਜ਼ੁਰਗਾਂ ਦਾ ਕਹਿੰਦੇ ਹੁੰਦੇ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਹੁੰਦਾ। ਵੱਡੇ ਬਜ਼ੁਰਗ ਲੱਭਦੇ ਨਹੀਂ ਅੱਜ ਕੱਲ੍ਹ। ਜਦੋਂ ਇਹ ਚਲੇ ਜਾਂਦੇ ਨਾ, ਕਹਿੰਦੇ ਸਿਰ ਤੋਂ ਇਹਨਾਂ ਦਾ ਹੱਥ ਉੱਠ ਜਾਂਦਾ ਆ, ਫਿਰ ਚੇਤੇ ਆਉਂਦਾ। ਇਸ ਲਈ ਪਹਿਲਾਂ ਜਿਨ੍ਹਾਂ ਦੇ ਵੀ ਮਾਪੇ, ਦਾਦਾ ਦਾਦੀ, ਨਾਨਾ ਨਾਨੀ ਸਿਰ ਤੇ ਜੀਂਦੇ ਆ, ਉਹਨਾਂ ਦੇ ਮਤਲਬ ਉਹਨਾਂ ਦੇ ਸਿਰ ਦੇ ਉੱਤੇ ਉਹਨਾਂ ਦਾ ਸਾਇਆ ਹੈਗਾ, ਉਹਨਾਂ ਦੀ ਰਿਸਪੈਕਟ ਕਰੋ, ਦਿਲੋਂ ਦਿਲੋਂ ਇੱਜ਼ਤ ਕਰੋ। ਠੀਕ ਆ ਬਾਬਾ ਜੀ, ਪਹਿਲਾਂ ਤਾਂ welcome ਤੁਹਾਡਾ, ਜੀ ਆਇਆਂ ਨੂੰ। ਮੇਰਾ ਨਾਮ ਹਰਪਾਲ ਸਿੰਘ ਆ, ਮੈਂ ਭੋਗਪੁਰੋਂ ਆਇਆ। ਅੱਛਾ, ਪਿੰਡ ਮੇਰਾ ਬਰਾਮ ਆ। ਅੱਛਾ। ਤੇ ਗੱਲ ਕਰਨੀ ਆਪਾਂ ਆਹੀ ਤੇ ਬਾਬਾ ਜੀ, ਇਹ ਜਿਹੜਾ ਚੱਲ ਰਿਹਾ ਆ ਪ੍ਰੋਜੈਕਟ ਇੱਥੇ, ਬਾਬਾ ਜੀ, ਕਿੰਨਾ ਕੁ ਪੁਰਾਣਾ ਆ?
ਹਾਂਜੀ। ਇਹ ਜੀ ਅੰਗਰੇਜ਼ਾਂ ਦੇ ਵੇਲੇ ਦਾ ਜੀ।
ਅੰਗਰੇਜ਼ਾਂ ਦੇ ਵੇਲੇ ਦਾ?
ਆਹੋ, ਆਹੋ।
ਇੱਥੇ ਤਾਂ ਇੱਥੇ ਮਾਰਕੀਟ 'ਚ ਪਤਾ ਕੀਤਾ, ਕਹਿੰਦੇ 200 ਸਾਲ ਪੁਰਾਣਾ ਆ।
ਪੁਰਾਣਾ ਇੰਨਾ ਹੈਗਾ ਜੀ।
ਅੱਛਾ ਜੀ।
ਹੈਗਾ ਜੀ।
ਜੀ, ਤੁਸੀਂ ਬਜ਼ੁਰਗਾਂ ਨੂੰ ਸੁਣਿਆ ਆ ਆਪਣੇ?
ਹਾਂ, ਅਸੀਂ ਸੁਣਿਆ, ਹਾਂ, ਕਿਹੜਾ ਵੇਖਿਆ ਬਣਦਾ ਜੀ।
ਤੇ ਬਿਲਡਿੰਗ ਦੀ ਹਾਲਤ ਬਹੁਤ ਖਸਤਾ ਹੋ ਗਈ ਆ ਹੁਣ।
ਇਹ ਤਾਂ ਇੱਥੇ ਹੁਣ ਕਿਸੇ ਉਹਨੇ ਵਸੋਂ ਹੈ ਨਹੀਂ ਨਾ।
ਹਾਂ। ਤੇ ਬਾਬਾ ਜੀ, ਇਹ ਫੈਕਟਰੀ ਕਾਹਦੀ ਹੈ?
ਆਟਾ ਪੀਹਦਾ ਜੀ ਇੱਥੇ।
ਆਟਾ ਪੀਹਦਾ। ਇਹ ਹੈਗੀ ਆ ਠੰਡੇ ਆਟੇ ਦੀ ਚੱਕੀ, ਜਿਹਨੂੰ ਬੋਲਦੇ ਆ ਘਰਾੜ।
ਆਹ ਘਰਾੜ।
ਔਰ ਸਾਡੇ ਪੰਜਾਬ ਦੇ ਵਿੱਚ ਵੀ ਘਰਾੜ ਮੌਜੂਦ ਆ, ਇੱਕ ਨਹੀਂ ਹੈਗੇ। ਬਾਬਾ ਜੀ, ਕਿੰਨੇ ਹੁੰਦੇ ਸੀ ਇੱਥੇ?
ਇੱਥੇ ਨੌ ਹੁੰਦੇ ਜੀ।
ਨੌ ਘਰਾੜ ਮੌਜੂਦ ਸੀ ਇਸ ਜਗ੍ਹਾ ਦੇ ਉੱਤੇ। ਦੇਖੋ, ਇੰਨਾ ਵੱਡਾ ਇਹ ਸਾਡਾ ਕਹਿ ਲਈਏ ਇਤਿਹਾਸ ਹੈ, ਜਿਹੜਾ ਹਿਮਾਚਲ ਦੇ ਵਿੱਚ ਘਰਾੜ ਕੱਲੇ ਹਿਮਾਚਲ 'ਚ ਨਹੀਂ ਹੁੰਦੇ ਸੀ, ਪੰਜਾਬ 'ਚ ਬਹੁਤ ਹੁੰਦੇ ਸੀਗੇ। ਇਹ ਨਿੱਕੇ ਨਿੱਕੇ ਸੂਏ, ਨਿੱਕੀਆਂ ਨਿੱਕੀਆਂ ਨਹਿਰਾਂ ਕੱਢੀਆਂ ਆ ਔਰ ਇਹਦੇ ਵਿੱਚੋਂ ਇਹਦੇ ਅੰਦਰ ਘਰਾੜ ਚੱਲਦੇ ਆ। ਮੈਂ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਊਂਗਾ, ਇਹ ਪਾਣੀ ਥੱਲੇ ਜਾਂਦਾ ਤੇ ਕਿੱਦਾਂ ਘਰਾੜ ਅੰਦਰ ਕੰਮ ਕਰਦਾ, ਉਹ ਵੀ ਤੁਹਾਨੂੰ ਦਿਖਾਇਆ ਜਾਊਗਾ। ਤੇ ਬਾਬਾ ਜੀ, ਕਦੋਂ ਦੀਆਂ ਗੱਲਾਂ ਆ?
ਜੀ, ਗੱਲ ਅੰਗਰੇਜ਼ਾਂ ਦੇ ਵੇਲੇ ਦੀਆਂ ਕਿ ਅਸੀਂ ਤੇ ਮੁੰਡ ਪੁਣ ਚ ਭਿਉਂਦੇ ਰਹੇ ਆਟਾ ਇੱਥੇ।
ਅੱਛਾ ਜੀ। ਹਾਂ। ਕਿਆ ਬਾਤ ਹੈ।
ਇਹ ਅੰਗਰੇਜ਼ਾਂ
ਕੋਈ ਗੱਲ ਸਾਂਝੀ ਕਰਨੀ ਹੋਵੇ ਉਸ ਟਾਈਮ ਦੀ ਵੀ ਜਿਹੜੀ ਯਾਦ ਆਉਂਦੀ ਹੋਵੇ।
ਨਹੀਂ ਜੀ, ਆਟਾ ਠੰਡਾ ਹੁੰਦਾ ਸੀ ਜੀ।
ਅੱਛਾ ਜੀ।
ਤੇ ਆਟਾ ਚੰਗਾ ਮੁਲਾਇਮ ਹੁੰਦਾ ਸੀ, ਸੂੜਾ ਵੀ ਨਹੀਂ ਆਉਂਦਾ।
ਕੀ ਨਹੀਂ ਹੁੰਦਾ?
ਸੂੜਾ ਵੀ ਨਹੀਂ ਹੁੰਦਾ।
ਅੱਛਾ, ਅੱਛਾ, ਕਚਰਾ ਵੀ ਨਹੀਂ ਜੀ, ਜੀ।
ਕਚਰਾ ਵੀ ਨਹੀਂ ਕਚਰਾ ਵੀ ਨਹੀਂ ਆਉਂਦਾ, ਨਹੀਂ।
ਯਾਨੀ ਤੁਸੀਂ ਇਹ ਲੋਕਾਂ ਨੂੰ ਕਹੋਗੇ, ਕਹਿ ਸਕਦੇ ਆ ਵੀ ਜੇ ਤੁਹਾਡੇ ਲਾਗੇ ਕੋਈ ਘਰਾੜ ਹੈਗਾ ਆ, ਤੇ ਉੱਥੇ ਪਿਹਾਓ।
ਆਹੋ, ਉੱਥੇ ਆਟਾ ਪਿਹਾਓ।
ਤੇ ਤੁਸੀਂ ਮੇਰੇ ਹਿਸਾਬ ਨਾਲ ਬਾਪੂ ਜੀ, ਜਿੱਦਾਂ ਇਹ ਘਰਾੜ ਇੱਥੇ ਬਣਿਆ ਆ, ਆਪਾਂ ਇਹਨੂੰ ਕਾਇਮ ਕਰ ਸਕਦੇ ਆ ਲਾਗੇ ਸ਼ਾਗੇ ਜਿੱਥੇ ਨਹਿਰਾਂ ਹੈਗੀਆਂ।
ਬਣ ਸਕਦਾ ਜੀ।
ਬਣ ਸਕਦਾ ਨਾ?
ਇਹ ਤਕਨੀਕ ਬਣ ਸਕਦੀ।
ਬਣ ਸਕਦੀ ਆ। ਔਰ ਇਹਦੇ ਨਾਲ ਕਹਿੰਦੇ ਵੀ ਜਿਹੜੇ ਉਹਦੇ ਵਿੱਚ ਨਾ, ਮਤਲਬ ਕਣਕ ਦੇ ਵਿੱਚ, ਆਟੇ ਦੇ ਵਿੱਚ ਜਿਹੜੇ ਵਿਟਾਮਿਨ ਹੁੰਦੇ ਆ,
ਉਹ ਲੰਬ ਸੜ ਜਾਂਦੇ ਆ।
ਉਹ ਸੜ ਜਾਂਦੇ ਆ, ਜਿਹੜੀਆਂ ਦੂਜੀਆਂ ਬਿਜਲੀ ਵਾਲੀਆਂ ਚੱਕੀਆਂ ਆ।
ਹਾਂ, ਉਹ ਸੜ ਜਾਂਦੇ।
ਪਰ ਇਹਦੇ ਵਿੱਚ ਉਹ ਕਾਇਮ ਰਹਿੰਦੇ ਆ।
ਉਹ ਪੂਰੇ ਸਹੀ ਕਾਇਮ ਰਹਿੰਦੇ ਆ ਉਹ। ਹਾਂਜੀ।
ਬਾਪੂ ਜੀ, ਕੀ ਕਹੋਗੇ? ਕੀ ਕਹੋਗੇ ਆਉਣ ਵਾਲੀ ਪੀੜ੍ਹੀ ਨੂੰ?
ਇਹ ਘਰਾੜ ਬਣ ਸਕਦੀ ਆ ਕਿ ਨਵੀਂ ਪੀੜ੍ਹੀ ਬਣਾ ਸਕਦੀ ਘਰਾੜ, ਪਾਣੀ ਤਾਂ ਵਾਧੂ ਪੰਜਾਬ 'ਚ।
ਪਾਣੀ ਵਾਧੂ ਹੈ ਨਾ?
ਵਾਧੂ ਆ, ਹਰ ਥਾਂ ਬਣਾ ਸਕਦੇ ਆ ਕਿ।
ਬਣਨਾ ਚਾਹੀਦਾ।
ਬਣਨਾ ਚਾਹੀਦਾ ਜੀ ਇਹ।
ਲਓ ਜੀ, ਬਾਪੂ ਜੀ
ਤੇ ਨਾ ਇਹਦੀ ਕੱਟ ਨਹੀਂ ਹੁੰਦੀ ਆਟੇ ਨੂੰ।
ਅੱਛਾ, ਇਹਦੀ ਕੱਟ ਵੀ ਨਹੀਂ ਹੁੰਦੀ ਸੀ?
ਕੱਟ ਨਹੀਂ, ਫ੍ਰੀ ਹੁੰਦਾ ਸੀ ਜੀ।
ਅੱਛਾ। ਕੋਈ ਕਾਟ ਨਹੀਂ?
ਕੋਈ ਕਾਟ ਨਹੀਂ ਹੁੰਦੀ ਇਹਦੀ।
ਲਓ ਜੀ, ਇੱਕ ਤਾਂ ਪਿਹਾਈ ਦਾ ਵੀ ਫਾਇਦਾ ਆ, ਜਿਹੜੀ ਆਟੇ ਪਿੱਛੇ ਕਾਟ ਕੱਟਦੇ ਨੇ ਜਦੋਂ ਆਪਾਂ ਆਟਾ ਭਿਉਣ ਜਾਂਦੇ ਆ, ਤੇ ਉਹ ਵੀ ਨਹੀਂ ਹੁੰਦੀ ਸੀ ਕਹਿੰਦੇ, ਰਾਈਟ? ਤੇ ਚਲੋ ਅੰਦਰ ਜਾ ਕੇ ਬਾਕੀ ਦਿਖਾਵਾਂਗੇ। ਬਾਪੂ ਜੀ, ਹੋਰ ਕੀ ਚੇਂਜਸ ਆਈਆਂ, ਕੀ ਚੇਂਜ ਹੋਇਆ ਤੁਹਾਡੇ ਵੇਲੇ ਜਦੋਂ ਤੁਹਾਡਾ
ਇੱਥੇ ਠੰਡਾ ਮੌਸਮ ਹੁੰਦਾ ਸੀ ਜੀ ਪਹਿਲਾਂ ਅੱਜ ਤੋਂ।
ਅੱਛਾ ਜੀ, ਮਾੜਾ ਮਾੜਾ ਹੀ ਆ।
ਨਹਿਰਾਂ ਦੇ ਵਿੱਚ ਠੰਡਾ ਮੌਸਮ ਹੁੰਦਾ ਸੀ।
ਅੱਛਾ ਜੀ।
ਤੇ ਪਾਣੀ ਬਹੁਤ ਜ਼ਿਆਦਾ ਨਾ, ਪਾਣੀ ਦਾ ਵੱਡਾ ਪ੍ਰੋਜੈਕਟ ਹੈ ਇੱਥੇ।
ਅੱਛਾ ਜੀ। ਹੁਣ ਤਾਂ ਥੋੜਾ ਹੀ ਆ।
ਉਹ ਬੜਾ ਵੱਡਾ ਗਾੜੀ ਦੇ ਚੱਲਣ ਡੀਆਂ ਨਹਿਰਾਂ।
ਅੱਛਾ, ਅੱਛਾ, ਠੀਕ, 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 ਠੀਕ।
ਉੱਥੇ ਤਾਂ ਫੁਹਾਰੇ ਉੱਡਦੇ ਹੁੰਦੇ ਸੀ।
ਹੁਣ ਉੱਥੇ ਵੀ ਘਟ ਗਿਆ ਮੇਰੇ ਖਿਆਲ।
ਘਟ ਗਿਆ, ਪਾਣੀ ਪਿੱਛੋਂ ਘਟ ਗਿਆ।
ਘਟ ਗਿਆ। ਬਾਪੂ ਜੀ, ਨਹਾਤਾ ਵੀ ਕਦੀ ਇਹਨਾਂ ਨਹਿਰਾਂ 'ਚ?
ਬੜੇ ਨਹਾਉਂਦੇ ਰਹੇ।
ਆਏ, ਕੋਈ ਜਵਾਨੀ ਵੇਲੇ ਦਾ ਕਿੱਸਾ ਜਿਹੜਾ ਯਾਦ ਹੋਵੇ ਯਾਰੀ ਦੋਸਤੀ ਦੇ ਵਿੱਚ?
ਨਹੀਂ, ਨਹਾਉਂਦੇ ਬੜਾ ਰਹੇ, ਉਹਦੇ ਡੰਗਰ ਚਾਰਦੇ ਹੁੰਦੇ ਆ।
ਨਹੀਂ, ਕਦੀ ਇਦਾਂ ਹੋਇਆ ਹੋਵੇ ਕਿਸੇ ਨੂੰ ਤੈਰਨਾ ਨਾ ਆਉਂਦਾ ਹੋਵੇ, ਧੱਕੇ ਨਾਲ ਉਹਨੂੰ?
ਨਹੀਂ, ਨਹੀਂ, ਉਦੋਂ ਮੁੰਡਪੁਣ ਚ ਕਈ ਕੰਮ ਹੋ ਸਕਦੇ।
ਕੋਈ ਸਾਂਝਾ ਕਰਨਾ ਚਾਹੋ?
ਨਹੀਂ, ਨਹੀਂ।
ਅੱਛਾ ਬਾਪੂ, ਉਹ ਦਿਨ ਕਿੱਦਾਂ ਦੇ ਹੁੰਦੇ ਸੀ?
ਉਹ ਦਿਨ ਚੰਗੇ ਭਲੇ, ਉਹ ਤੇ ਦਿਨ ਭੁੱਲ ਈ ਗਏ ਕਿ।
ਅੱਖਾਂ ਵੀ ਭਰ ਗਈਆਂ ਬਾਪੂ ਤੇਰੀਆਂ ਗੱਲਾਂ ਚੇਤੇ ਕਰ। ਦੇਖੋ, ਬਾਪੂ ਹੁਣਾਂ ਨੇ ਉਹ ਦਿਨ ਚੇਤੇ ਕਰਕੇ ਤੇ ਅੱਖਾਂ ਭਰ ਗਈਆਂ ਨਾ। ਐਕਚੁਅਲ ਦੇ ਵਿੱਚ ਯਾਰਾ ਉਹ ਜਿਹੜੇ ਦਿਨ ਸੀ ਨਾ, ਆਹੋ। ਉਹ ਜਿਹੜੇ ਬਚਪਨ ਦੇ ਦਿਨ, ਉਹ ਨਹੀਂ ਬਾਪੂ ਲੱਭਦੇ।
ਨਹੀਂ ਲੱਭਦੇ। ਉਹ ਮੈਂ ਉਹ ਲੰਘ ਗਏ ਦਿਨ ਕਿ।
ਬਾਪੂ, ਬਹੁਤ ਅੱਛਾ ਲੱਗਾ ਤੁਹਾਨੂੰ ਮਿਲ ਕੇ। ਤੇ ਬਾਪੂ ਜੀ, ਕੀ ਗੱਲ ਹੋਈ? ਕੀ ਹੋ ਗਿਆ? ਅੱਖਾਂ ਕਾਹਦੇ ਭਰ
ਯਾਰ, ਜਿਵੇਂ ਖੁਸ਼ੀ ਆ ਗਈ ਵੱਧ।
ਹਾਏ ਹਾਏ, ਕਿਆ ਬਾਤ ਹੈ। ਆਨੰਦ ਆ ਗਿਆ ਬਾਪੂ, ਦਰਸ਼ਨ ਤੁਹਾਡੇ ਕਰਕੇ ਨਾ ਅੱਜ ਦਿਲ ਬਾਗੋ ਬਾਗ ਹੋ ਗਿਆ।
ਆ ਖੁਸ਼ੀ ਵੱਧ ਆ ਗਈ।
ਸਾਨੂੰ ਨਾ, ਮੈਨੂੰ ਅੱਜ ਆਪਣਾ ਦਾਦਾ ਚੇਤੇ ਆ ਗਿਆ।
ਹਾਂ, ਹਾਂ।
ਉਹ ਵੀ
ਆ ਸਹੀ, ਸਹੀ ਗੱਲ ਈ। ਆਹੋ, ਆਹੋ।
ਬਾਪੂ, ਆਨੰਦ ਆਇਆ ਯਾਰ ਦਿਲੋਂ।
ਪਾਣੀ ਅੰਦਰੋਂ ਘੁੰਮ ਕੇ ਆਉਂਦਾ।
ਅੰਦਰੋਂ ਘੁੰਮ ਕੇ ਆਉਂਦਾ ਆ। ਲਓ ਜੀ, ਹੁਣ ਆਪਾਂ ਚੱਲਦੇ ਆਂ ਅੰਦਰਲੇ ਪਾਸੇ, ਜਿਹੜੀ ਇਹ ਫੈਕਟਰੀ ਲੱਗੀ ਆ, ਘਰਾੜ ਆ ਨਾ, ਇਹਦੇ ਅੰਦਰਲੇ ਪਾਸੇ ਚੱਲਦੇ ਆ, ਤੁਹਾਨੂੰ ਅੰਦਰੋਂ ਦਿਖਾਉਂਦੇ ਆ ਐਕਚੁਅਲ ਦੇ ਵਿੱਚ ਆਟਾ ਬਣਦਾ ਕਿੱਦਾਂ ਹੁੰਦਾ ਸੀ। ਤੇ ਆਪਾਂ ਇਸ ਸਾਈਡ ਤੋਂ ਆਏ ਆ, ਇਹਦੇ ਪਰਲੇ ਪਾਸੇ ਪਾਣੀ ਚੱਲ ਰਿਹਾ ਤੇ ਪਾਣੀ ਅੰਦਰ ਦੀ ਜਿਹੜਾ ਘੁੰਮ ਕੇ ਜਾ ਰਿਹਾ, ਉਹ ਮੈਂ ਤੁਹਾਨੂੰ ਦਿਖਾਊਂਗਾ ਇੱਥੇ ਅੱਗੇ। ਇਹ ਸਾਰੀ ਬਿਲਡਿੰਗ ਖਸਤਾ ਹਾਲਤ 'ਚ ਆ, 200 ਸਾਲ ਪੁਰਾਣੀ ਬਿਲਡਿੰਗ ਆ ਇਹ ਜਿਹੜੀ ਵੀ ਤੁਸੀਂ ਦੇਖ ਰਹੇ ਆ ਨਾ। ਤੇ ਆਓ ਜੀ, ਚੱਲਦੇ ਆ ਅੰਦਰ ਹੁਣ। ਤੇ ਆਓ ਜੀ, ਹੁਣ ਚੱਲਦੇ ਆ ਆਪਾਂ ਘਰਾੜ ਦੇ ਅੰਦਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ?
ਛੋਟੇ ਘੁੰਮਣਾ ਦਾ।
ਕਿੱਦਾਂ ਦਾ ਘਰਾੜ ਲੱਗਦਾ ਅੰਦਰ?
ਆਪਣੇ ਚਲਾਉਣ ਵਾਲੇ ਤੇ।
ਲਓ ਜੀ ਭਾਜੀ, ਆਹ ਲਓ ਜੀ, ਆਹ ਆ ਜੀ ਘਰਾੜ। ਪਹਿਲਾਂ ਤਾਂ ਧਿਆਨ ਦੇ ਨਾਲ, ਥੱਲੇ ਡੂੰਘਾ, ਦੋ ਤਿੰਨ ਪੋਡੇ ਆ। ਤੇ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਬਈ ਆਹ ਜਿਹੜੇ ਫੱਟੇ ਆ ਨਾ, ਇਹ ਫੱਟਿਆਂ ਦੇ ਥੱਲੇ ਵਗਦਾ ਪਾਣੀ। ਜਿੱਦਾਂ ਆਹ ਕੰਧ ਦੇ ਪਰਲੇ ਪਾਸੇ ਆਪਾਂ ਗਏ ਸੀਗੇ ਨਾ, ਇਹ ਕੰਧ ਦੇ ਪਰਲੇ ਪਾਸੇ ਵੀ ਸੂਆ ਵਗਦਾ ਆ ਤੇ ਜਿਹੜਾ ਪਾਣੀ ਅੰਦਰ ਨੂੰ ਆਉਂਦਾ ਆ, ਉਹ ਪਾਣੀ ਆਉਂਦਾ ਇਹਦੇ ਵਿੱਚ ਥੱਲੇ। ਤੇ ਘਰਾੜ ਚੱਲਦਾ ਕਿੱਦਾਂ ਆ, ਤੁਹਾਨੂੰ ਅੱਜ ਆਪਾਂ ਇਹ ਵੀ ਦੱਸਣਾ ਆ। ਕੱਲੀ ਘਰਾੜ ਮਸ਼ੀਨ ਆਪਣੀ ਜਿਹੜੀ ਇਹ ਫੈਕਟਰੀ ਦਿਖਾਉਣੀ ਨਹੀਂ, ਇਹ ਵੀ ਦੱਸਣਾ ਵੀ ਇਹ ਕੰਮ ਕਿੱਦਾਂ ਕਰਦੀ ਆ। ਇਹ ਹੈਗੇ ਆ ਪੱਥਰ ਦੇ ਪੁੜ। ਪੱਥਰ ਦੇ ਪੁੜ ਦੇ ਉੱਤੇ ਨਾ ਇਹਨਾਂ ਨੇ ਇੱਕ ਲੋਹੇ ਦੀ ਪੱਤੀ ਉਹਦੇ ਉੱਪਰ ਲਾਈ ਹੁੰਦੀ ਆ ਵੀ ਇਹ ਜੇ ਭੁਰੇ ਤਾਂ ਟੁੱਟੇ ਨਾ, ਰਾਈਟ, ਜਦੋਂ ਇਹ ਘੁੰਮਦੀ ਆ। ਤੇ ਵਿੱਚ ਇਹਦੇ ਹੁੰਦਾ ਆਹ, ਇਹਦੇ ਵਿੱਚ ਸੁਰਾਖ ਮਾਰ ਕੇ ਇਹਦੇ ਉੱਤੇ ਇਹਨੂੰ ਜੁਆਇੰਟ ਕੀਤਾ ਹੁੰਦਾ ਘੁੰਮਣ ਦੇ ਲਈ। ਤੇ ਆ ਜਾਓ, ਤੇ ਇਹਦੇ ਉੱਤੋਂ ਪੈਂਦਾ ਆ ਦਾਣੇ। ਹਾਂਜੀ, ਇਹ ਤੋਂ ਪੈਣੇ ਆ ਦਾਣੇ ਤੇ ਇਹਦੇ ਵਿੱਚੋਂ ਡਿੱਗਣੇ ਆ ਥੱਲੇ ਤੇ ਇਹਨੇ ਫਿਰ ਘੁੰਮਣਾ ਆ ਤੇ ਇੱਥੇ ਆਟਾ ਡਿੱਗਣਾ ਆ ਸਾਰਾ। ਤੇ ਤੁਹਾਨੂੰ ਮੈਂ ਡੈਮੋ ਵੀ ਦਿਖਾਉਂਦਾ। ਤੇ ਲਓ ਜੀ, ਆਹ ਦੇਖੋ, ਥੱਲੇ ਆੜ ਬਣੀ ਹੋਈ ਆ ਇੱਕ ਚੌੜੀ। ਉਹ ਜਦੋਂ ਇਹਦੇ ਵਿੱਚ ਵੱਜਦਾ ਨਾ, ਥੱਲੇ ਆ ਕੇ ਇਹਨੂੰ ਘੁਮਾਉਂਦਾ, ਘੁਮਾ ਕੇ ਇਹ ਆਪਣਾ ਕੰਮ ਕਰ ਜਾਂਦਾ ਪਾਣੀ, ਤਾਂ ਫਿਰ ਇੱਥੋਂ ਦੀ ਪਾਣੀ ਮੁੜ ਕੇ ਬਾਹਰ ਕੱਢ ਦਿੰਦੇ ਆ। ਇੰਨਾ ਹੀ ਕੰਮ ਆ ਪਾਣੀ ਦਾ, ਉੱਥੋਂ ਐਂਟਰ ਕਰਦੇ ਆ, ਇਹ ਇੱਥੋਂ ਆਊਟ ਕਰਦੇ ਆ, ਰਾਈਟ। ਤੇ ਇੱਦਾਂ ਚੱਲਦਾ ਘਰਾੜ। ਉਹ ਜਿਹੜੇ ਖੱਡਾਂ ਦੇ ਵਿੱਚ, ਪਹਾੜਾਂ ਦੇ ਵਿੱਚ ਆ, ਉਹ ਵੀ ਜਿਹੜੇ ਵੱਡੇ ਵੱਡੇ ਝਰਨੇ ਹੁੰਦੇ ਆ, ਉਹਨਾਂ ਦੇ ਥੱਲੇ ਇਹ ਬਣਾਇਆ ਹੁੰਦਾ। ਜਦੋਂ ਪਾਣੀ ਡਿੱਗਦਾ ਆ, ਪਾਣੀ ਡਿੱਗ ਕੇ ਜਦੋਂ ਇਹਦੇ ਥੱਲੇ ਪਰਾਂ 'ਚ ਵੱਜਦਾ ਆ ਤਾਂ ਫਿਰ ਇਹ ਘੁੰਮਦੀ ਆ ਘਰਾੜ, ਰਾਈਟ। ਤੇ ਸ਼ਾਇਦ ਮੈਂ ਬੜੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਅੰਦਰ ਗਰਮੀ ਬਹੁਤ ਆ ਤੇ ਸ਼ਾਇਦ ਤੁਹਾਨੂੰ ਸਮਝ ਆ ਗਈ ਹੋਊਗੀ, ਅੰਦਰ ਹਨੇਰਾ ਵੀ ਆ। ਤੇ ਹਾਂਜੀ।
ਐਂ ਦੀ ਫੱਟੇ ਵਿਚਕਾਰ ਮੋਟੇ ਫੱਟੇ।
ਅੱਛਾ, ਇੱਧਰ ਕੀ ਆ?
ਇਹ ਇੱਧਰੋਂ ਆ।
ਅੱਛਾ, ਮੋਟੇ ਫੱਟੇ ਦੇ। ਓਕੇ ਓਕੇ, ਗੁੱਡ। ਅੱਛਾ, ਬੀ ਕੇਅਰਫੁਲ, ਅਗਰ ਤੁਸੀਂ ਆਉਂਦੇ ਵੀ ਨਾ ਦੇਖਣ ਤਾਂ ਥੱਲੇ ਦੇਖ ਕੇ, ਕਿਉਂਕਿ ਫੱਟੇ ਜਿਹੜੇ ਬਹੁਤ ਖਸਤਾ ਹਾਲਤ ਦੇ ਵੀ ਹੋ ਗਏ ਹੋ ਆ।
ਹਾਂ।
ਤੇ ਟੁੱਟ ਵੀ ਸਕਦਾ, ਰਾਈਟ।
ਟੁੱਟ ਵੀ ਸਕਦਾ।
ਤੇ ਇਹਦੇ ਥੱਲੇ ਵਗਦਾ ਪਾਣੀ ਵਿੱਚ ਸੱਟ ਚੁੱਟ ਵੀ ਲੱਗ ਸਕਦੀ ਆ, ਥੱਲੇ ਵੀ ਡਿੱਗ ਸਕਦੇ ਆ ਨਾ।
ਇੱਥੇ ਖਤਰਾ ਨਹੀਂ ਆ ਹੁਣ।
ਇੱਥੇ ਆਪਾਂ ਆ ਗਏ ਆ ਪੱਧਰੀ ਜਗ੍ਹਾ, ਸੇਫ ਜਗ੍ਹਾ। ਤੇ ਇਹ ਜਿਹੜੇ ਦਾਣੇ ਆ, ਇਹ ਪਾਉਣ ਦੇ ਲਈ ਆਪਾਂ ਰੱਖੇ ਹੋਏ ਆ ਤੇ ਦਾਣੇ ਉਹ ਚ ਪੈਣੇ ਆ।
ਹਾਂਜੀ।
ਰਾਈਟ। ਤੇ ਆ ਜਾਓ ਇੱਧਰ ਹੁਣ। ਵਾਹ ਜੀ ਵਾਹ, ਕਿਆ ਬਾਤ ਆ।
ਇਹ ਪਾਣੀ ਦਾ ਸਰਕਲ ਸਾਰਾ।
ਹਾਂ, ਇਹ ਪਾਣੀ ਦਾ ਸਰਕਲ ਆ, ਇੱਧਰੋਂ ਪਾਣੀ ਐਂਟਰ ਕਰਦਾ ਤੇ ਇੱਦਾਂ ਥੱਲੇ ਥੱਲੇ ਜਾਂਦਾ ਆ।
ਹਾਂਜੀ।
ਅੰਡਰਗਰਾਉਂਡ ਪਾਈਪਲਾਈਨ ਪਾਈ ਹੋਈ ਆ ਤੇ ਇਹ ਥੱਲੇ ਥੱਲੇ ਇਹਨੂੰ ਪੁੜਾਂ ਨੂੰ ਘੁਮਾਉਂਦਾ ਆ। ਤੇ ਇਹ ਆ ਜੀ ਫਾਊਂਡੇਸ਼ਨ ਪੂਰਾ। ਅੱਛਾ, ਆਹ ਆ ਜੀ।
ਹਾਂਜੀ।
ਜਿਹੜਾ ਥੱਲੇ ਘੁੰਮਦਾ ਹੁੰਦਾ ਨਾ ਚੱਕਰ, ਤੇ ਲਓ ਆਹ ਆ, ਚੈੱਕ ਕਰੋ, ਰਾਈਟ। ਇਹ ਇਦਾਂ ਲੱਗਦਾ ਜਿੱਦਾਂ ਐਰੋਪਲੇਨ ਦੇ ਜਿਹੜੇ ਸਾਈਡਾਂ ਦੇ ਜੈਟ ਨਹੀਂ ਲੱਗੇ ਹੁੰਦੇ, ਉਹਦੇ ਮੂਹਰੇ, ਪਰਾਂ ਦੇ ਮੂਹਰੇ ਇਦਾਂ ਦਾ ਪਰ ਲੱਗਾ ਹੁੰਦਾ ਵੱਡਾ ਇੱਕ ਨਾ, ਇਹ ਉਹੋ ਜਿਹਾ ਲੱਗਦਾ ਆ, ਹੈਨਾ। ਤੇ ਇਹ ਥੱਲੇ ਲੱਗਾ ਆ, ਇਹਦੇ 'ਚ ਪਾਣੀ ਵੱਜਦਾ ਤੇ ਇਹ ਫਿਰ ਘੁੰਮਦਾ ਆ। ਤੇ ਇਹ ਹੈਗਾ ਲੋਹੇ ਦਾ।
ਹਾਂਜੀ।
ਰਾਈਟ। ਤੇ ਫਿਰ ਇਹ ਇਹਨੂੰ ਪੂਰੀ ਸਪੀਡ ਦੇ ਨਾਲ ਘੁਮਾਉਂਦਾ ਆ।
ਘੁਮਾਉਂਦਾ।
ਰਾਈਟ। ਦੇਖਦੇ ਆ ਕਿੰਨਾ ਕੁ ਭਾਰਾ ਆ। ਭਾਰਾ ਆ ਬਈ, ਭਾਰਾ। ਰਾਈਟ। ਤੇ ਲਓ ਜੀ, ਇਹ ਆ ਜੀ ਬਟਾਲੇ ਦੇ ਲਾਗੇ ਪੈਂਦਾ ਪਿੰਡ ਅਲੀਵਾਲ, ਨਹਿਰਾਂ ਵਾਲਾ।
ਅਲੀਵਾਲ।
ਨਹਿਰਾਂ ਵਾਲਾ, ਹਾਂਜੀ। ਤੇ ਆਹ ਜਿਹੜਾ ਇਹਦੀ ਬਿਲਡਿੰਗ ਦੀ ਛੱਤ ਤੁਹਾਨੂੰ ਦਿਖਾਉਂਦਾ ਆ, ਇਹ ਡਾਟ ਲਾ ਕੇ ਨਾ ਇਹ ਲੈਂਟਰ ਪਾਇਆ ਆ। ਦੇਖੋ, 200 ਸਾਲ ਪਹਿਲਾਂ ਇੰਜੀਨੀਅਰਿੰਗ ਦਾ ਇੱਕ ਖਾਸ ਨਮੂਨਾ ਆ, ਹੈਨਾ। ਇੰਜੀਨੀਅਰਿੰਗ ਦਾ ਉਸ ਵੇਲੇ ਕਿੰਨੀ ਕਾਮਯਾਬ ਹੋਊਗੀ। ਥੱਲੇ ਗਾਡਰ ਪਾਇਆ ਵਾ, ਪਰ ਉੱਤੇ ਡਾਟ ਲਾ ਕੇ ਲੈਂਟਰ ਪਾਇਆ ਘੁਮਾ ਘੁਮਾ ਕੇ, ਰਾਈਟ। ਤੇ ਇਹ 200 ਸਾਲ ਪੁਰਾਣੀ ਬਿਲਡਿੰਗ ਆ ਔਰ ਅੱਜ ਵੀ ਇਹ ਲੈਂਟਰ ਇਦਾਂ ਲੱਗਦਾ ਜਿੱਦਾਂ ਬਿਲਕੁਲ ਨਵਾਂ ਹੁੰਦਾ ਨਾ। ਵੈਸੇ ਕੰਧਾਂ ਦੀ ਹਾਲਤ ਜ਼ਰੂਰ ਖਸਤਾ ਹੋ ਗਈ ਹੋਈ ਆ ਵੀ ਸੀਮੈਂਟ ਲਿੱਥ ਚੁੱਕਾ ਆ ਕੰਧਾਂ ਤੋਂ, ਬਟ ਜੇ ਛੱਤ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ, ਉਹ ਦੇਖੋ, ਰਾਈਟ, ਬਿਲਕੁਲ ਇਦਾਂ ਲੱਗਦਾ ਜਿੱਦਾਂ ਅੱਜੇ ਪਈ ਹੁੰਦੀ ਆ। ਬਾਕੀ ਜਿਹੜੇ ਗਾਡਰ ਆ, ਉਹਨਾਂ ਨੂੰ ਵੀ ਜੰਗਾਲ ਪੈ ਚੁੱਕਾ ਹੈ ਨਾ। ਤੇ ਲਓ ਜੀ, ਇਹ ਆ ਜੀ ਘਰਾੜ, ਇਹਨੂੰ ਕਹਿੰਦੇ ਘਰਾੜ ਪਾਣੀ ਵਾਲੀ ਠੰਡੀ ਚੱਕੀ। ਤੇ ਜਿਹੜੇ ਜਿਹੜੇ ਵੀਰ ਭਰਾ ਇਹ ਇਹਨਾਂ ਨੇ ਦੇਖੀਆਂ ਚੱਕੀਆਂ, ਉਹ ਕਮੈਂਟ ਸੈਕਸ਼ਨ 'ਚ ਦੱਸਿਓ। ਹਾਂਜੀ, ਤੇ ਬਾਕੀ ਇਹ ਵੀ ਹੁਣ ਬੰਦ ਹੋਣ ਦੀ ਕਗਾਰ ਤੇ ਹੀ ਆ, ਕੋਈ ਨਹੀਂ ਆਉਂਦਾ ਜਾਂਦਾ ਇੱਥੇ, ਬਹੁਤ ਰੀਅਲ ਆ, ਘੱਟ ਆ ਨਾ। ਤੇ ਮੇਰੇ ਹਿਸਾਬ ਨਾਲ ਜਿੱਦਾਂ ਆਪਾਂ ਵੀਡੀਓ ਪਿੱਛੇ ਦੱਸਿਆ, ਇਹ ਸਾਡਾ ਕਹਿ ਲਈਏ ਪਿਛੋਕੜ ਆ, ਸਾਡਾ ਇਤਿਹਾਸ ਆ, ਸਾਡਾ ਸੱਭਿਆਚਾਰ ਨਾਲ ਜੁੜਿਆ ਹੈ।
ਹਾਂਜੀ।
ਹਾਂਜੀ, ਇਸ ਚੀਜ਼ਾਂ ਨੂੰ ਜੇ ਆਪਾਂ ਸਾਂਭ ਸਕਦੇ ਤਾਂ ਵੀ ਸਾਂਭ ਲਈਏ।
ਸਾਂਭ ਲਈਏ।
ਸਹੀ ਆ, ਰਾਈਟ। ਤੇ ਕਿਉਂਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਹ ਫੋਟੋਆਂ ਜੋਗਾ ਹੀ ਰਹਿ ਜਾਣਾ, ਹੁਣ ਵੀ ਰਹਿ ਗਿਆ। ਰਾਈਟ। ਤੇ ਬਹੁਤ ਕੁਛ ਫੋਟੋਆਂ 'ਚ ਰਹਿ ਜਾਣਾ, ਨਲਕੇ ਵੀ ਫੋਟੋਆਂ 'ਚ ਰਹਿ ਜਾਣੇ ਆ, ਰਾਈਟ। ਬਹੁਤ ਕੁਛ ਵੀ ਪਾਣੀ ਨਲਕਿਆਂ ਰਾਹੀਂ ਆਉਂਦਾ ਹੁੰਦਾ ਸੀ, ਇਹ ਵੀ ਫੋਟੋਆਂ 'ਚ ਹੀ ਰਹਿ ਜਾਣਾ ਆ ਆਉਣ ਵਾਲੀ ਪੀੜ੍ਹੀ ਦੇ ਲਈ। ਸ਼ਾਇਦ ਇੱਕ ਮੈਂ ਵੀਡੀਓ ਦੇਖੀ ਸੀ, ਕਿਸੇ ਬਾਹਰਲੀ ਕੰਟਰੀ ਦੀ ਹੈ ਨਾ, ਉਹਦੇ 'ਚ ਇਹ ਚੀਜ਼ ਦਿਖਾਈ ਸੀਗੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਅਸੀਂ ਆਪਣੇ ਵਾਤਾਵਰਨ ਨੂੰ ਸ਼ੁੱਧ ਨਾ ਕੀਤਾ, ਦਰਖਤ ਨਾ ਲਾਏ, ਹਾਂਜੀ, ਆਪਣੇ ਕੇਅਰ ਨਾ ਹੋਏ ਆਪਣੇ ਪ੍ਰਤੀ, ਹੈ ਨਾ, ਤਾਂ ਫਿਰ ਇਹ ਆਉਣ ਵਾਲੇ ਦਿਨਾਂ ਲਈ ਗਰਮੀ ਵੀ ਬਹੁਤ ਵਧੂਗੀ, ਰਾਈਟ?
ਹਾਂਜੀ।
ਖਾਸ ਐਗਜ਼ਾਮਪਲ ਦੁਬਈ ਦੀ ਆ। ਦੁਬਈ ਇੰਨੀ ਗਰਮੀ ਹੁੰਦੀ ਸੀ, ਉਸ ਦੇਸ਼ ਨੇ ਬਾਹਰਲੀਆਂ ਕੰਟਰੀਆਂ ਤੋਂ ਮਿੱਟੀ ਮੰਗਾ ਮੰਗਾ ਕੇ ਬਹਿਰੀ ਜਹਾਜ਼ਾਂ ਦੇ ਵਿੱਚ ਉਸ ਜਗ੍ਹਾ ਦੇ ਉੱਤੇ ਟੈਂਪਰੇਚਰ ਨੂੰ ਵੀ ਡਾਊਨ ਕੀਤਾ, ਪਾਣੀ ਵੀ, ਮੀਂਹ ਵੀ ਪੈਣ ਲੱਗ ਪਿਆ ਤੇ ਬਰਫ਼ ਵੀ ਪੈਣ ਲੱਗ ਪਈ ਆ। ਤੇ ਇਸ ਕਰਕੇ ਸਾਡੇ ਤਾਂ ਸਾਰਾ ਕੁਝ ਹੀ ਹੈਗਾ ਆ, ਕਿਉਂਕਿ ਅਸੀਂ ਗੱਲ ਆ ਜਾਗਰੂਕ ਹੋਣ ਦੀ, ਤਾਂ ਸਾਰੇ ਰਲ ਮਿਲ ਕੇ ਹੋਈਏ ਤੇ ਰਲ ਕੇ ਕਰੀਏ ਨਾ। ਹੋਰ ਖਾਲਸਾ ਜੀ, ਕੀ ਹਾਲ ਚਾਲ ਆ?
ਕਿਰਪਾ ਮਹਾਰਾਜ, ਤੁਸੀਂ ਸੁਣਾਓ।
ਕਿਰਪਾ, ਕਿਰਪਾ ਹੀ ਚਾਹੀਦੀ ਆ।
ਸ਼ੁਕਰ ਹੈ ਮਹਾਰਾਜ, ਕਿਰਪਾ।
ਬਾਬੇ, ਮੈਂ ਨਾ ਆਹ ਘਰਾੜ ਜਿਹੜਾ ਦੇਖ ਕੇ ਨਾ ਬਜ਼ੁਰਗਾਂ ਦੀਆਂ ਕਈਆਂ ਗੱਲਾਂ ਚੇਤੇ ਆ ਗਈਆਂ।
ਹਾਂਜੀ। ਵਾਹ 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 ਵਾਹ।
ਹਾਂਜੀ, ਉਹ ਮੈਨੂੰ ਬਜ਼ੁਰਗ ਮਿਲੇ ਆ ਇੱਥੇ, ਰਾਮ ਸਿੰਘ ਹੋਣੀ ਸੀਗੇ ਇੱਥੇ, ਉਹਨਾਂ ਨੇ ਅੱਖਾਂ ਹੀ ਭਰ ਲਈਆਂ ਗੱਲਾਂ ਕਰਦਿਆਂ ਕਰਦਿਆਂ ਨੇ।
ਹਾਂਜੀ ਹਾਂਜੀ, ਕਰਦਿਆਂ ਕਰਦਿਆਂ।
ਆਨੰਦ ਆਇਆ ਜੀ ਪੂਰਾ। ਇਸ ਵੇਲੇ ਨਾ ਇੱਧਰਲੇ ਪਾਸੇ ਇਦਾਂ ਆ ਵੀ ਸਾਡਾ ਪਿਛੋਕੜ ਅਜੇ ਵੀ ਸਾਂਭ ਕੇ ਰੱਖਿਆ ਹੈ।
ਪਿਛੋਕੜ ਪਿਛੋਕੜ ਸਾਂਭਿਆ ਜੀ, ਸਾਂਭਿਆ ਸਾਂਭਿਆ।
ਹਾਂਜੀ, ਕੀ ਕਹੋਗੇ ਇਹਦੇ ਬਾਰੇ ਦੋ ਲਫ਼ਜ਼ ਆਪਣੇ?
ਇਹ ਹੈ ਜੀ, ਸਤਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ। ਹਰੇਕ ਜੀਵ ਜਿਹੜਾ ਵਿਅਕਤੀ ਆ, ਗੁਰੂ ਮਹਾਰਾਜ ਦਾ ਜਿਹੜਾ ਪ੍ਰਾਣੀ ਆ, ਭਾਰਤ ਮਾਤਾ ਦੇ ਦੇਸ਼ ਦਾ, ਉਹਨੂੰ ਹਰ ਇੱਕ ਨੂੰ ਆਪਣਾ ਫਰਜ਼ ਜਿਹੜਾ ਨਿਭਾਉਣਾ ਚਾਹੀਦਾ ਵਾ।
ਆਏ ਹਾਏ
ਤੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਪੁਰਾਤਨ ਇਤਿਹਾਸ ਆ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਤਲਬ ਆਪਣਾ ਜਿਹੜਾ ਪੁਰਾਤਨ ਮੰਦਿਰ ਆ, ਗੁਰਦੁਆਰਾ ਸਾਹਿਬ ਆ, ਚਰਚ ਆ, ਮਸਜਿਦ ਆ, ਜਿੰਨੇ ਹੈਗੇ ਆ ਮਹਾਰਾਜ ਦੇ ਚਰਨਾਂ ਵਾਲੇ ਇੱਥੇ ਰੁੜੇ ਆ, ਕਿਉਂਕਿ ਪਰਮੇਸ਼ਰ ਤੇ ਇੱਕੋ ਹੀ ਆ, ਉਹ ਇੱਕੋ ਹੀ ਆ। ਤੂੰ ਜੁਗ ਜੁਗ ਸਦਾ ਸਦਾ ਤੂੰ ਇੱਕੋ ਜੀ, ਤੂੰ ਨਿਹਚਲ ਕਰਤਾ ਸੋਈ, ਤੁਧ ਆਪੇ ਭਾਵੈ ਸੋਈ ਵਰਤੇ ਜੀ, ਤੂੰ ਆਪੇ ਕਰੇਹ ਸੋ ਹੋਈ, ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸੇ ਕਾਜ ਨ ਹੋਈ। ਜਿਹੜਾ ਸਾਰਿਆਂ ਨੂੰ ਪੈਦਾ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆ, ਅੱਲਾਹ ਤਾਲਾ ਆ, ਸ਼੍ਰੀ ਰਾਮ ਭਗਵਾਨ ਆ, ਜੈ ਮਾਤਾ ਦੀ ਵੀ ਉਹੀ ਆ, ਕੋਈ ਅੰਤਰ ਨੀਗਾ ਹੈਗਾ।
ਹਾਏ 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 ਹਾਏ, ਓਹ, ਭਲੇ ਬੁਰੇ ਕੀ ਪੀਰ ਪਛਾਣਤ ਹੈ।
ਘਟ ਘਟ ਕੇ ਅੰਤਰ ਕੀ ਜਾਣਤੇ ਆ, ਭਲੇ ਬੁਰੇ ਕੀ ਪੀਰ ਪਛਾਣਤੇ ਆ।
ਓਹੋ,
ਇਹਨੂੰ ਪਛਾਣ ਕਰਨ ਦੀ ਲੋੜ ਹੈ। ਗੁਰੂ ਸਾਹਿਬ ਦੀ ਸੰਤਾਂ ਮਹਾਂਪੁਰਸ਼ਾਂ ਤੋਂ ਬਿਨਾਂ ਪਛਾਣ ਨਹੀਂ ਗੀ ਆਉਂਦੀ, ਸਿਰਫ ਸਮਝਣ ਦੀ ਲੋੜ ਹੈਗੀ ਆ।
ਓਏ ਹੋਏ
ਤੇ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ, ਮਿਹਰਾਂ ਭਰੇ ਹੱਥ ਰੱਖਣ, ਕਿਰਪਾ ਰੱਖਣ, ਗਰੀਬ ਨਵਾਜ ਚੜ੍ਹਦੀ ਕਲਾ ਬਖਸ਼ਣ।
ਓਏ ਹੋਏ ਓਏ ਹੋਏ ਹੋਏ ਓਏ ਹੋਏ। ਮੈਂ ਕਿਹਾ ਜੀ ਤੁਸੀਂ ਕੋਈ ਸਾਡਾ ਸਵਾਲ ਛੱਡਿਆ ਹੀ ਨਹੀਂ।
ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਕਿਰਪਾ ਕਰਨ, ਰਹਿਮਤਾਂ ਕਰਨ ਮਹਾਰਾਜ।
ਖਾਲਸਾ ਜੀ ਨਿਹਾਲ ਹੋ ਗਏ। ਮੈਂ ਕਿਹਾ ਜੀ ਮੈਂ ਦੱਸ ਨਹੀਂ ਸਕਦਾ ਵੀ ਦਿਲੋਂ ਕਿੰਨੀ ਖੁਸ਼ੀ ਹੋਈ ਆ।
ਵਾਹਿਗੁਰੂ ਵਾਹਿਗੁਰੂ, ਧੰਨ ਮਹਾਰਾਜ ਮਿਹਰਾਂ ਕਰ
ਹਾਂਜੀ, ਤੇ ਮੈਂ ਬਾਬਾ ਸ਼੍ਰੀ ਚੰਦ ਜੀ ਦੇ ਸਥਾਨਾਂ ਤੋਂ ਆਇਆ ਉੱਥੋਂ, ਉਸ ਤੋਂ ਬਾਅਦ ਇੱਥੇ ਆਇਆ, ਪਤਾ ਨਹੀਂ ਕੀ ਤੁਹਾਡੇ ਦਰਸ਼ਨ ਹੋਣੇ ਸੀ।
ਸਤਿਆ ਮਹਾਰਾਜ। ਹਾਂਜੀ ਹਾਂਜੀ, ਮੇਰਾ ਸ਼ੁਭ ਨਾਮ ਸੰਤੋਖ ਸਿੰਘ ਹੈ।
ਤੁਹਾਡਾ ਕੀ ਸ਼ੁਭ ਨਾਮ ਜੀ? ਸੰਤੋਖ ਸਿੰਘ।
ਹਾਂਜੀ
ਬਹੁਤ ਅੱਛਾ ਲੱਗਾ ਜੀ, ਦਿਲੋਂ ਬਹੁਤ ਅੱਛਾ ਲੱਗਾ।
ਹਾਂਜੀ, ਵਾਹਿਗੁਰੂ।
ਤੇ ਦੇਖੋ ਇਹ ਰੱਬੀ ਰੂਹਾਂ, ਤੇ ਮਹਾਰਾਜ ਕਿਰਪਾ ਕਰੇ ਜੀ।
ਗਰੀਬ ਨਵਾਜ।
ਜੀ, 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 ਜੀ।
ਭਲਾ ਕਰਨ, ਮਿਹਰ ਭਰੇ ਹੱਥ ਰੱਖਣ। ਗਰੀਬ ਨਵਾਜ ਮਹਾਰਾਜ, ਗਊ ਗਰੀਬ ਕਿਰਪਾ ਕਰੇ। ਸਤਿਗੁਰੂ ਮਿਹਰਾਂ ਭਰੇ ਹੱਥ ਰੱਖਣ।
ਵਾਹਿਗੁਰੂ, ਵਾਹਿਗੁਰੂ।
ਸੱਚੀਆਂ ਸਰਕਾਰਾਂ ਮਹਾਰਾਜ ਕਿਰਪਾ ਕਰਨ, ਮਹਾਰਾਜ ਸਭ ਦੁਨੀਆ ਤੇ ਅਮਨ ਸ਼ਾਂਤੀ ਬਖਸ਼ੇ।
ਵਾਹਿਗੁਰੂ, ਵਾਹਿਗੁਰੂ।
ਕਰਨ, ਭਲਾ ਕਰਨ, ਭਲਾ, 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 ਭਲਾ ਤੇਰਾ ਰੂਪ ਅਤੀ ਸੁੰਦਰ ਅਪਾਰ ਅਨੂਪ ਦੇ ਮਹਾਂਵਾਕਾਂ ਅਨੁਸਾਰ ਭਲਾ ਕਰਨ, ਸਦਾ ਹੀ ਖੁਸ਼ੀਆਂ ਦੇ ਖੇੜੇ ਤੇ ਨਾਮ ਦੇ ਬੇੜੇ ਹੱਸਦੇ ਵਿਹੜੇ ਬਖਸ਼ ਕਰਨ। ਮਿਹਰਾਂ ਭਰੇ ਹੱਥ ਰੱਖਣ ਮਹਾਰਾਜ। ਇਸੇ ਤਰ੍ਹਾਂ ਜਿਹੜੀ ਭਾਰਤ ਮਾਤਾ ਦੀ ਫੁਲਵਾੜੀ ਹੈ, ਇਸੇ ਤਰ੍ਹਾਂ ਹੱਸਦੀ ਖੇਡਦੀ ਰਹੇ।
ਵਾਹਿਗੁਰੂ।
ਜੈ ਜੈਕਾਰ ਹੋਵੇ, ਮਹਾਰਾਜ ਕਿਰਪਾ ਕਰਨ।
ਕਿਆ ਬਾਤ ਹੈ।
ਸਰਕਾਰ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਆਨੰਦ ਆਇਆ, ਧੁਰ ਅੰਦਰੋਂ ਹਿਲਾ ਕੇ ਰੱਖ ਤੇ ਜੀ ਤੁਸੀਂ ਅੱਜ ਤੇ।
ਸੰਤ ਸਭਾ ਕੋ ਸਦਾ ਜੈਕਾਰ।
ਹਾਏ ਹਾਏ ਹਾਏ, ਕਿਆ ਬਾਤ ਹੈ। ਸਾਡੇ ਮੈਂ ਕਿਹਾ, ਮੈਂ ਅਕਸਰ ਵੀਡੀਓ 'ਚ ਕਹਿੰਦਾ ਹੁੰਦਾ ਵੀ ਯਾਰ ਕੁਛ ਥਾਵਾਂ, ਕੁਛ ਸਥਾਨ, ਕੁਛ ਰੱਬੀ ਰੂਹਾਂ ਇਹੋ ਜਿਹੀਆਂ ਹੁੰਦੀਆਂ ਜਿੱਥੇ ਅਲਫਾਜ਼ ਖਤਮ ਹੋ ਜਾਂਦੇ ਆ, ਕੁਛ ਕਹਿਣ ਨੂੰ ਰਹਿੰਦਾ ਹੀ ਨਹੀਂ।
ਰਹਿੰਦਾ।
ਉਹਨਾਂ ਚੋਂ ਤੁਸੀਂ ਇੱਕ ਦਿਸੇ ਮੈਨੂੰ ਅੱਜ। ਤੁਹਾਡੇ ਤੋਂ ਪਹਿਲਾਂ ਰਾਮ ਸਿੰਘ ਹੋਣੀ ਅੰਕਲ ਜੀ, ਇੱਕ ਤੁਸੀਂ।
ਵਾਹਿਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖਣ, ਕਿਰਪਾ ਰੱਖਣ ਗਰੀਬ ਨਵਾਜ, ਚੜ੍ਹਦੀ ਕਲਾ।
ਕਿਰਪਾ, ਤੇ ਬਾਕੀ ਠੀਕ ਆ ਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ। ਔਰ ਮੈਨੂੰ ਤਾਂ ਆਹ ਲੋਕੇਸ਼ਨ ਅੱਜ ਦੀ ਬਹੁਤ ਵਧੀਆ ਲੱਗੀ। ਟੱਚ ਵੁੱਡ, ਜਿਹੜੇ ਅੱਜ ਮੈਨੂੰ ਬੰਦੇ ਮਿਲੇ ਉਹ ਵੀ ਬਹੁਤ ਵਧੀਆ ਮਿਲੇ, ਰਾਈਟ। ਤੇ ਮਿਲਦੇ ਆ ਫਿਰ ਇੱਕ ਨਵੀਂ ਲੋਕੇਸ਼ਨ ਤੇ, ਨਵੇਂ ਡੈਸਟੀਨੇਸ਼ਨ ਤੇ। ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast.